ਗੁਰੂ ਨਾਨਕ ਸਾਹਿਬ ਕਹਿੰਦੇ ਸ੍ਰਿਸ਼ਟੀ ਬਣਨ ਤੋਂ ਪਹਿਲਾਂ ਬੇਅੰਤ ਸਮਾਂ ਇੱਥੇ ਹਨੇਰਾ ਹੀ ਹਨੇਰਾ ਸੀ, ਨਾ ਕੋਈ ਸੂਰਜ ਸੀ, ਨਾ ਕੋਈ ਚੰਦ ਸੀ, ਨਾ ਕੋਈ ਦਿਨ ਸੀ, ਨਾ ਕੋਈ ਰਾਤ ਸੀ। ਜਦੋਂ ਸੂਰਜ ਤੇ ਚੰਦ ਹੀ ਹੈ ਨਹੀਂ, ਫਿਰ ਦਿਨ ਰਾਤ ਹੀ ਨਹੀਂ। ਅਰਬਤ ਨਰਬਤ ਧੁੰਧੂਕਾਰਾ, ਧਰਨ ਗਗਨ ਹੁਕਮ ਅਪਾਰਾ। ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਇਦਾ। ਉਹ ਸੁੰਨ ਸਮਾਧੀ 'ਚ ਬੈਠੇ। ਸੁੰਨ ਸਮਾਧੀ ਦਾ ਅਰਥ ਹੈ ਕਿ ਉਹ ਸਮਾਧੀ ਜਿੱਥੇ ਕੋਈ ਫੁਰਨਾ ਨਾ ਹੋਵੇ, ਕੋਈ ਖਿਆਲ ਨਾ ਹੋਵੇ, ਉਹਨੂੰ ਕਹਿੰਦੇ ਨੇ ਸੁੰਨ ਸਮਾਧੀ, ਕਿ ਇੱਥੇ ਕੋਈ ਵੀ ਫੁਰਨਾ ਨਹੀਂ ਹੈ। ਸਤਿਗੁਰੂ ਕਹਿੰਦੇ ਸੁੰਨ ਸਮਾਧੀ ਲਾਈ ਬੈਠਾ ਸੀ ਪਰਮਾਤਮਾ, ਸੁੰਨ ਸਮਾਧ ਲਗਾਇਆ। ਉਹਦੇ ਮਨ ਵਿੱਚ ਕੋਈ ਫੁਰਨਾ ਨਹੀਂ ਸੀ ਕਿ ਸ੍ਰਿਸ਼ਟੀ ਪੈਦਾ ਕਰਨੀ ਹੈ, ਸੰਸਾਰ ਪੈਦਾ ਕਰਨਾ ਹੈ, ਮਾਇਆ ਪੈਦਾ ਕਰਨੀ ਹੈ, ਜੀਵ ਪੈਦਾ ਕਰਨੇ ਨੇ, ਇਹਨਾਂ ਨੂੰ ਪਾਲਣਾ ਹੈ, ਫਿਰ ਇਹਨਾਂ ਨੂੰ ਲੈ ਕੇ ਜਾਣਾ। ਇਸ ਤਰ੍ਹਾਂ ਦਾ ਕੋਈ ਵੀ ਖਿਆਲ ਪਰਮਾਤਮਾ ਦੇ ਮਨ ਦੇ ਅੰਦਰ ਨਹੀਂ ਸੀ। ਉਹ ਸੁੰਨ ਸਮਾਧੀ ਲਈ ਬੈਠਾ ਸੀ। ਉਹਦੀ ਕਿਰਪਾ ਹੋਈ, ਜੀਵ ਪੈਦਾ ਹੋ ਗਏ। ਕੋਈ ਮਾਂ ਬਣੀ, ਕੋਈ ਪਿਤਾ ਬਣਿਆ, ਕਿਸੇ ਵੀ ਰੂਪ ਵਿੱਚ ਬਣਿਆ। ਇਹ ਨਹੀਂ ਕਹਿੰਦੇ ਕਿ ਉਹ ਔਰਤ ਜਾਂ ਮਰਦ ਦੇ ਰੂਪ ਵਿੱਚ ਮਾਂ ਬਾਪ ਬਣੇ। ਹੋਰ ਵੀ ਦੁਨੀਆ ਨੇ, ਉਹਨਾਂ ਵਿੱਚ ਵੀ ਇਹੀ ਹੈ ਸਿਧਾਂਤ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ। ਇਹ ਨਿਯਮ ਤਾਂ ਉੱਥੇ ਵੀ ਲਾਗੂ ਹੁੰਦਾ ਕਿ ਮਾਂ ਬਾਪ ਤੋਂ ਬਿਨਾਂ ਬੱਚੇ ਦਾ ਜਨਮ ਨਹੀਂ ਹੁੰਦਾ। ਸਤਿਗੁਰੂ ਕਹਿੰਦੇ ਕੁਦਰਤ ਦਾ ਇੱਕ ਨਿਯਮ ਹੈ, ਮਾਂ ਵੀ ਹੈ ਤੇ ਬਾਪ ਵੀ ਹੈ। ਭਗਤ ਨਾਮਦੇਵ ਵੀ ਕਹਿੰਦੇ ਮਾਇ ਨਾ ਹੋਤੀ, ਬਾਪ ਨਾ ਹੋਤਾ, ਕਰਮ ਨਾ ਹੋਤੀ ਕਾਇਆ। ਹਮ ਨਹੀਂ ਹੋਤੇ, ਤੁਮ ਨਹੀਂ ਹੋਤੇ, ਕਵਨ ਕਹਾਂ ਤੇ ਆਏ। ਕਹਿੰਦੇ ਕੋਈ ਕਿਸੇ ਦੀ ਮਾਂ ਨਹੀਂ ਸੀ, ਕੋਈ ਬਾਪ ਨਹੀਂ ਸੀ, ਕੋਈ ਕਰਮ ਨਹੀਂ ਸੀ, ਕੋਈ ਕਾਇਆ ਦਾ ਸਰੀਰ ਨਹੀਂ ਸੀ, ਭਾਵ ਕੋਈ ਕੰਮ ਨਹੀਂ ਸੀ ਕਰਦਾ, ਕੋਈ ਸਰੀਰ ਨਹੀਂ ਸੀ, ਕੋਈ ਨਹੀਂ ਸੀ। ਫਿਰ ਕੌਣ ਕਿੱਥੋਂ ਆਇਆ? ਰੱਬ ਨੇ ਸਾਨੂੰ ਪੈਦਾ ਕੀਤਾ ਸੀ ਆ ਕੇ ਸੰਸਾਰ ਵਿੱਚ। ਰੱਬ ਨੇ ਸਾਨੂੰ ਪੈਦਾ ਕੀਤਾ ਸੀ ਸੰਸਾਰ 'ਚ, ਉਹਨੇ ਸ੍ਰਿਸ਼ਟੀ ਸਾਜੀ, ਸਾਨੂੰ ਪੈਦਾ ਕਰ ਦਿੱਤਾ। ਭਗਤ ਨਾਮਦੇਵ ਜੀ ਕਹਿੰਦੇ ਕਹਿੰਦੇ ਇਹ ਸੰਸਾਰ ਇੱਕ ਕੌਲ ਫੁੱਲਾਂ ਦਾ ਬਾਗ ਹੈ ਤੇ ਜੀਵ ਆਤਮਾ ਹੰਸਾਂ ਦੇ ਵਾਂਗ ਇਹਦੇ ਵਿੱਚ ਆ ਕੇ ਬੈਠ ਗਈ।
ਉਹ ਪਰਮਾਤਮਾ ਆਪ ਸੀ, ਉਹਨੇ ਮਾਇਆ ਪੈਦਾ ਕੀਤੀ, ਮਾਇਆ ਤੇ ਉਹਦਾ ਸੰਬੰਧ ਹੋਇਆ ਤੇ ਅਸੀਂ ਜੀਵ ਪੈਦਾ ਹੋਏ। ਪਹਿਲ ਪੁਰੀਏ ਕੁਦਰਤ ਬਨਾ, ਤਾਂ ਜੇ ਹੰਸਾ ਸਗਲੇ ਜਨਾ, ਕ੍ਰਿਸ਼ਨਾ ਤੇ ਜਨ ਹਰ ਹਰ ਨਾਚੰਤੀ ਨਾਚਨਾ। ਪਹਿਲ ਪੁਰਸਾਬਰਾ ਅਥੂਨ ਪੁਰਸਾਦ ਬਰਾ, ਅਸਗਾ ਅਸ ਉਸਗਾ ਹਰ ਕਾ ਬਾਗਰਾ ਨਾਚੇ ਕਿੰਦੀ ਮੈਂ ਸਾਗਰਾ। ਨਾਚੰਤੀ ਗੋਪੀ ਜਨਾ ਨਈਆ ਤੇ ਬਹਿਰੇ ਕਨਾ, ਤਰਕ ਨਾਚਾ ਭ੍ਰਮੀਆਂ ਚਾ ਏਸ ਬਾ ਬਚਾਉਣੀ, ਅਈਏ ਮਈਏ ਏਕ ਥਾਨ ਕੀ। ਭਗਤ ਨਾਮਦੇਵ ਜੀ ਦੇ ਬਚਨ ਕਈ ਵਾਰ ਆਪਾਂ ਨੇ ਇਸ ਪਾਵਨ ਬਚਨ ਨੂੰ ਹੁਕਮਨਾਮਾ ਸਾਹਿਬ ਦੇ ਰੂਪ ਵਿੱਚ ਵੀ ਸਰਵਣ ਕੀਤਾ ਹੈ। ਬੇਅੰਤ ਵਾਰ ਇਹਨੂੰ ਹੁਕਮਨਾਮਾ ਸਾਹਿਬ ਦੇ ਰੂਪ ਵਿੱਚ ਵੀ ਆਪਾਂ ਨੇ ਸਰਵਣ ਕੀਤਾ ਹੈ। ਇਹ ਸੰਸਾਰ ਪੈਦਾ ਹੀ ਇਸ ਤਰ੍ਹਾਂ ਹੋਇਆ ਮਹਾਰਾਜ, ਤੇ ਜੀਵ ਆਤਮਾ ਸੰਸਾਰ ਵਿੱਚ ਆ ਗਈ। ਪਰਮਾਤਮਾ ਨੇ ਮਾਇਆ ਪੈਦਾ ਕੀਤੀ, ਮਾਇਆ ਤੇ ਅਸਗਾ ਤੇ ਉਸਗਾ ਦਾ ਅਰਥ ਹੈ ਕਿ ਇਹਦਾ ਤੇ ਅਸਗਾ ਅਸ ਉਸਗਾ, ਇਹਦਾ ਭਾਵ ਮਾਇਆ ਤੇ ਪਰਮਾਤਮਾ ਦਾ ਸੰਬੰਧ, ਤੇ ਅਸੀਂ ਜੀਵ ਪੈਦਾ ਹੋਏ। ਹਰ ਕਾ ਬਾਗਰਾ ਨਾਚੇ ਕੀਂਦੀ ਮੈਂ ਸਾਗਰਾ, ਕਹਿੰਦੇ ਜਿਸ ਤਰ੍ਹਾਂ ਟਿੰਡਾਂ ਦੇ ਵਿੱਚ ਖੂਹ ਦਾ ਪਾਣੀ ਨੱਚਦਾ ਹੈ, ਟਿੰਡਾਂ ਗੇੜਾ ਦਿੰਦੀਆਂ ਸੀ, ਇਸੇ ਤਰ੍ਹਾਂ ਜੀਵ ਹੈ ਸੰਸਾਰ ਚ ਆਉਂਦਾ ਜਾਂਦਾ। ਮਹਾਰਾਜ ਕਹਿੰਦੇ ਕੋਈ ਤਰਕ ਨਾ ਕਰ, ਕੋਈ ਭਰਮ ਨਾ ਕਰ, ਪਰ ਹੈ ਸਾਰਾ ਕੁਝ ਹੀ ਰੱਬ। ਉਹ ਕੇਸਾਧਾਰੀ ਪਰਮਾਤਮਾ, ਉਹਨੇ ਸ੍ਰਿਸ਼ਟੀ ਨੂੰ ਇਸ ਤਰ੍ਹਾਂ ਪੈਦਾ ਕਰਕੇ ਇਸ ਤਰ੍ਹਾਂ ਸਤਿਗੁਰੂ ਕਹਿੰਦੇ ਜੀਵ ਪੈਦਾ ਕਰ।